Punjab ਦੇ ਵਿੱਚ ਆਉਣ ਵਾਲੇ ਸਮੇਂ 'ਚ ਹਾਹਾਕਾਰ ਮਚ ਸਕਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਪਾਣੀ ਦਾ ਸੰਕਟ ਜੋ ਹੈ ਉਹ ਡੂੰਘਾ ਹੁੰਦਾ ਜਾ ਰਿਹਾ। ਕੁਝ ਹੈਰਾਨ ਕਰਨ ਵਾਲੇ ਅੰਕੜੇ ਨਿਕਲ ਕੇ ਸਾਹਮਣੇ ਆਏ ਨੇ, ਜੋ ਤੁਹਾਡੇ ਨਾਲ ਜਲਦੀ ਸਾਂਝੇ ਕਰਾਂਗੇ। ਲੇਕਿਨ ਦੱਸਦੇ ਕਿ ਪੰਜਾਬ ਦੇ ਵੀਹ ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ ਸਥਿਤੀ ਜੋ ਹੈ ਕਾਫੀ ਜ਼ਿਆਦਾ ਚਿੰਤਾਜਨਕ ਬਣੀ ਹੋਈ ਹੈ, ਕਿਉਂਕਿ ਇਹਨਾਂ ਵੀਹ ਜ਼ਿਲ੍ਹਿਆਂ ਦੇ ਵਿੱਚ ਅੰਡਰਗਰਾਉਂਡ ਵਾਟਰ ਨੂੰ ਲੈ ਕੇ ਜੋ ਹੈ ਸਥਿਤੀ ਕਾਫੀ ਖਰਾਬ ਹੁੰਦੀ ਜਾ ਰਹੀ ਹੈ। ਤਾਂ ਇੱਥੇ ਉੱਨੀ ਜ਼ਿਲ੍ਹੇ ਜੋ ਹੈ ਉਹ ਗੰਭੀਰ ਸਥਿਤੀ ਉਹਨਾਂ ਦੇ ਵਿੱਚ ਬਣੀ ਹੋਈ ਹੈ, ਜਦਕਿ ਇੱਕ ਜ਼ਿਲ੍ਹਾ ਜੋ ਹੈ ਜਿੱਥੇ ਕਿ ਹਾਲਾਤ ਹੁਣ ਕਾਫੀ ਨਾਜ਼ੁਕ ਦੱਸੇ ਜਾ ਰਹੇ ਨੇ। ਤਾਂ ਅੰਡਰਗਰਾਉਂਡ ਵਾਟਰ ਨੂੰ ਲੈ ਕੇ ਦੱਸਦੇ ਕਿ ਸਥਿਤੀ ਜੋ ਹੈ ਲਗਾਤਾਰ ਪੰਜਾਬ ਦੇ ਵਿੱਚ ਵਿਗੜਦੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਜਿਹੜਾ ਭੂਮੀਗਤ ਪਾਣੀ ਹੈ ਉਹ ਲਗਾਤਾਰ ਹੇਠਾਂ ਜਾ ਰਿਹਾ ਹੈ, ਤਾਂ ਜਿਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਵੱਡਾ ਪਾਣੀ ਦਾ ਸੰਕਟ ਜੋ ਹੈ ਉਹ ਲੋਕਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ ਤੇ ਲੋਕਾਂ ਨੂੰ ਇਸ ਦੀ ਪਰੇਸ਼ਾਨੀ ਜੋ ਹੈ ਕਾਫੀ ਜ਼ਿਆਦਾ ਉਠਾਉਣੀ ਪੈ ਸਕਦੀ ਹੈ। ਸੋ ਤੁਹਾਨੂੰ ਅੰਕੜੇ ਵੀ ਦੱਸ ਦਿੰਦੇ ਹਾਂ। ਦਰਅਸਲ ਇੱਥੇ ਜੋ ਹੈ ਲੋਕ ਸਭਾ ਦੇ ਵਿੱਚ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਦੇ ਸਵਾਲ ਦੇ ਉੱਤੇ ਕੇਂਦਰੀ ਜਲ ਸ਼ਕਤੀ ਮੰਤਰਾਲੇ ਦੇ ਵੱਲੋਂ ਜਵਾਬ ਦਿੱਤਾ ਗਿਆ ਸੀਗਾ। ਤਾਂ ਇਸ ਦੌਰਾਨ ਉਹਨਾਂ ਦੇ ਵੱਲੋਂ ਜੋ ਅੰਕੜੇ ਦੱਸੇ ਗਏ ਉਹ ਕਾਫੀ ਹੈਰਾਨ ਕਰਨ ਵਾਲੇ ਨੇ। ਉਹਨਾਂ ਦੱਸਿਆ ਕਿ ਪੰਜਾਬ ਦੇ ਉੱਨੀ ਜ਼ਿਲ੍ਹਿਆਂ ਨੂੰ ਜ਼ਿਆਦਾ ਸ਼ੋਸ਼ਣ ਅਤੇ ਰੋਪੜ ਨੂੰ ਨਾਜ਼ੁਕ ਸ਼੍ਰੇਣੀ ਦੇ ਵਿੱਚ ਰੱਖਿਆ ਗਿਆ। ਇਹ ਅੰਡਰਗਰਾਉਂਡ ਵਾਟਰ ਨੂੰ ਲੈ ਕੇ ਉਸ ਦੇ ਮਾਮਲੇ ਦੇ ਵਿੱਚ ਦੱਸੇ ਕਿ ਜ਼ਿਆਦਾ ਸ਼ੋਸ਼ਣ ਤੇ ਨਾਜ਼ੁਕ ਸ਼੍ਰੇਣੀ ਦੇ ਵਿੱਚ ਜੋ ਹੈ ਜ਼ਿਲ੍ਹਿਆਂ ਨੂੰ ਰੱਖਿਆ ਗਿਆ ਹੈ। ਇਹ ਵਰਗੀਕਰਨ ਕੇਂਦਰੀ ਭੂਮੀ ਜਲ ਬੋਰਡ ਦੁਆਰਾ ਜਲ ਸ਼ਕਤੀ ਅਭਿਆਨ ਦੋ ਹਜ਼ਾਰ ਪੱਚੀ ਅਧੀਨ ਭੂਮੀਗਤ ਪਾਣੀ ਦੇ ਪੱਧਰ ਦੇ ਵਿੱਚ ਗਿਰਾਵਟ, ਖੇਤਰੀ ਸਥਿਤੀ ਤੇ ਇੱਛਾਵਾਨ ਜ਼ਿਲ੍ਹਿਆਂ ਦੇ ਆਧਾਰ ਉੱਤੇ ਕੀਤਾ ਗਿਆ। ਦੱਸਦੇ ਕਿ ਜਿਨ੍ਹਾਂ ਵੀਹ ਜ਼ਿਲ੍ਹਿਆਂ ਦੇ ਵਿੱਚ ਭੂਮੀਗਤ ਪਾਣੀ ਦੀ ਸਥਿਤੀ ਚਿੰਤਾਜਨਕ ਇਸ ਵੇਲੇ ਬਣੀ ਹੋਈ ਹੈ, ਉਹਨਾਂ ਦੇ ਵਿੱਚ ਅੰਮ੍ਰਿਤਸਰ, ਬਰਨਾਲਾ, ਬਠਿੰਡਾ, ਫਰੀਦਕੋਟ, ਫਤਿਹਗੜ੍ਹ ਸਾਹਿਬ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਇਸੇ ਦੇ ਨਾਲ ਕਪੂਰਥਲਾ, ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਟਿਆਲਾ, ਮੋਹਾਲੀ, ਨਵਾਂ ਸ਼ਹਿਰ, ਸੰਗਰੂਰ ਤੇ ਤਰਨਤਾਰਨ ਸ਼ਾਮਿਲ ਨੇ। ਸੋ ਇੱਕ ਤਰੀਕੇ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਮਾਝਾ, ਮਾਲਵਾ, ਦੁਆਬਾ ਸਾਰੇ ਹੀ ਇਹਨਾਂ ਦੇ ਵਿੱਚ ਕਵਰ ਹੋ ਰਹੇ ਨੇ ਤੇ ਇਹਨਾਂ ਸਾਰੇ ਹੀ ਸ਼ਹਿਰਾਂ ਦੇ ਵਿੱਚ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਜੋ ਅੰਡਰਗਰਾਉਂਡ ਵਾਟਰ ਦੀ ਸਥਿਤੀ ਹੈ, ਜੋ ਭੂਮੀਗਤ ਪਾਣੀ ਦੀ ਸਥਿਤੀ ਹੈ, ਉਹ ਕਾਫੀ ਜ਼ਿਆਦਾ ਚਿੰਤਾਜਨਕ ਬਣੀ ਹੋਈ ਹੈ। ਜਲ ਸ਼ਕਤੀ ਮੰਤਰਾਲੇ ਦੇ ਵੱਲੋਂ ਇਸ ਨੂੰ ਲੈ ਕੇ ਅੰਕੜੇ ਜੋ ਹੈ ਦਿੱਤੇ ਗਏ ਨੇ ਲੋਕ ਸਭਾ ਦੇ ਵਿੱਚ ਕਿ ਇੱਥੇ ਜੋ ਹੈ ਜਲ ਸ਼ੋਸ਼ਣ ਬਹੁਤ ਜ਼ਿਆਦਾ ਹੋ ਰਿਹਾ ਹੈ, ਤਾਂ ਇਸ ਕਰਕੇ ਜਿਹੜਾ ਅੰਡਰਗਰਾਉਂਡ ਵਾਟਰ ਹੈ ਉਹ ਕਾਫੀ ਜ਼ਿਆਦਾ ਹੇਠਾਂ ਚਲਾ ਜਾਂਦਾ ਜਾ ਰਿਹਾ ਹੈ। ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਦਿੱਕਤ ਜਿਹੜੀ ਹੈ ਪੰਜਾਬ ਨੂੰ ਕਾਫੀ ਜ਼ਿਆਦਾ ਦੇ ਸਕਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਖੇਤਰੀ ਜਿਹੜਾ ਸਥਿਤੀ ਦੇ ਵਿੱਚ ਆਪਾਂ ਦੇਖੀਏ ਕਿ ਖੇਤਾਂ ਦੇ ਵਿੱਚ ਪਾਣੀ ਯੂਜ਼ ਹੁੰਦਾ ਹੈ, ਹੋਰ ਕਈ ਥਾਵਾਂ ਤੇ ਪਾਣੀ ਯੂਜ਼ ਹੁੰਦਾ ਹੈ, ਤਾਂ ਕਿਹਾ ਜਾ ਰਿਹਾ ਕਿ ਇਹਨਾਂ ਉੱਨੀ ਜ਼ਿਲ੍ਹਿਆਂ ਦੇ ਵਿੱਚ ਜੋ ਹੈ ਪਾਣੀ ਦਾ ਸ਼ੋਸ਼ਣ ਬਹੁਤ ਜ਼ਿਆਦਾ ਕੀਤਾ ਜਾ ਰਿਹਾ, ਜਿਸ ਕਰਕੇ ਅੰਡਰਗਰਾਉਂਡ ਵਾਟਰ ਵੀ ਹੁਣ ਘਟਦਾ ਜਾ ਰਿਹਾ ਹੈ। ਉਤੇ ਹੀ ਖੇਤੀਬਾੜੀ, ਘਰੇਲੂ ਤੇ ਉਦਯੋਗਿਕ ਜ਼ਰੂਰਤਾਂ ਦੇ ਲਈ ਇਹਨਾਂ ਖੇਤਰਾਂ ਦੇ ਵਿੱਚ ਭੂਮੀਗਤ ਪਾਣੀ ਦੀ ਬਹੁਤ ਜ਼ਿਆਦਾ ਵਰਤੋਂ ਕੀਤੀ ਜਾ ਰਹੀ ਹੈ, ਜਿਸ ਕਾਰਨ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਪੰਜਾਬ ਨੂੰ ਗੰਭੀਰ ਜਲ ਸੰਕਟ ਦਾ ਸਾਹਮਣਾ ਕਰਨਾ ਪੈ ਸਕਦਾ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਬਹੁਤ ਥਾਵਾਂ ਤੇ ਜਿਹੜਾ ਇਹ ਪਾਣੀ ਇਸਤੇਮਾਲ ਕੀਤਾ ਜਾਂਦਾ, ਜਿਸ ਕਰਕੇ ਇਸ ਦੀ ਵਰਤੋਂ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਹੁਣ ਇਹ ਜੋ ਹੈ ਜਲ ਸੰਕਟ ਵੱਲ ਇਹ ਮਾਮਲਾ ਵਧਦਾ ਹੋਇਆ ਨਜ਼ਰ ਆ ਰਿਹਾ। ਤਾਂ ਹਾਲਾਂਕਿ ਤੁਹਾਨੂੰ ਦੱਸਦੇ ਕਿ ਹੁਣ ਤੱਕ ਪੰਜ ਸਾਲਾਂ ਦੇ ਵਿੱਚ ਕਿਹਾ ਜਾ ਰਿਹਾ ਹੈ ਪੰਜਾਬ ਦੇ ਵਿੱਚ ਜੋ ਹੈ ਪੰਜਾਬ ਦੇ ਉੱਤੇ ਗਿਆਰਾਂ ਸੌ ਛਿਆਸੀ ਕਰੋੜ ਰੁਪਏ ਖਰਚ ਕੀਤੇ ਜਾ ਚੁੱਕੇ ਨੇ। ਪੰਜਾਬ ਦੇ ਵਿੱਚ ਪਾਣੀ ਦੀ ਸੰਭਾਲ ਨੂੰ ਉਤਸ਼ਾਹਿਤ ਕਰਨ ਦੇ ਲਈ ਕੇਂਦਰ ਸਰਕਾਰ ਨੇ ਪਿਛਲੇ ਪੰਜ ਸਾਲਾਂ ਦੇ ਵਿੱਚ ਜਲ ਸ਼ਕਤੀ ਅਭਿਆਨ ਤਹਿਤ ਜੋ ਹੈ ਗਿਆਰਾਂ ਸੌ ਛਿਆਸੀ ਕਰੋੜ ਰੁਪਏ ਦੇ ਕਰੀਬ ਜੋ ਹੈ ਖਰਚ ਕੀਤੇ ਨੇ ਤੇ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਸ਼ੁਰੂ ਕੀਤੀ ਗਈ ਜਲ ਸੰਚੈ ਜਨ ਭਾਗੀਦਾਰੀ ਜਨਤਕ ਜਾਗਰੂਕਤਾ ਵੱਲ ਇਹ ਥੀਮ ਵਾਲੀ ਇਸ ਮੁਹਿੰਮ ਦਾ ਵੀ ਉਦੇਸ਼ ਇਹੀ ਸੀਗਾ ਕਿ ਪਾਣੀ ਦੀ ਸਾਂਭ ਸੰਭਾਲ ਕੀਤੀ ਜਾਵੇ ਤਾਂ ਜੋ ਕੱਲ ਨੂੰ ਭਵਿੱਖ ਦੇ ਵਿੱਚ ਜਿਹੜਾ ਹੈ ਅੰਡਰਗਰਾਉਂਡ ਵਾਟਰ ਦੀ ਜਿਹੜੀ ਸਥਿਤੀ ਵਿਗੜਦੀ ਜਾ ਰਹੀ ਹੈ ਉਸ ਤੋਂ ਕਿਤੇ ਨਾ ਕਿਤੇ ਨਜਿੱਠਿਆ ਜਾ ਸਕੇ। ਲੇਕਿਨ ਹੁਣ ਇਹ ਸਥਿਤੀ ਜੋ ਹੈ ਕਾਬੂ ਹੇਠ ਆਂਦੀ ਨਜ਼ਰ ਨਹੀਂ ਆ ਰਹੀ ਹੈ। ਦੱਸੇ ਕਿ ਇਸ ਰਕਮ ਦੇ ਵਿੱਚੋਂ ਚਾਰ ਸੌ ਸਤਾਰਾਂ ਕਰੋੜ ਰੁਪਏ ਰਵਾਇਤੀ ਜਲ ਸਰੋਤਾਂ ਦੇ ਨਵੀਨੀਕਰਨ, ਤਿੰਨ ਸੌ ਸੈਂਤੀ ਕਰੋੜ ਰੁਪਏ ਵਾਟਰ ਸ਼ੈੱਡ ਵਿਕਾਸ, ਤਿੰਨ ਸੌ ਅਠਾਸੀ ਕਰੋੜ ਰੁਪਏ ਸੰਘਣੇ ਜੰਗਲਾਤ ਤੇ ਪਚਾਸੀ ਕਰੋੜ ਰੁਪਏ ਪਾਣੀ ਦੀ ਸੰਭਾਲ ਅਤੇ ਮੀਂਹ ਦੇ ਪਾਣੀ ਦੀ ਸੰਭਾਲ ਲਈ ਖਰਚ ਕੀਤੇ ਗਏ ਸਨ। ਲੇਕਿਨ ਜਦਕਿ ਸੱਤ ਦਸ਼ਮਲਵ ਉੱਨੀ ਕਰੋੜ ਰੁਪਏ ਭੂਮੀਗਤ ਪਾਣੀ ਰੀਚਾਰਜ ਢਾਂਚਿਆਂ ਤੇ ਖਰਚ ਕੀਤੇ ਗਏ ਨੇ। ਸੋ ਇਸ ਤੋਂ ਇਲਾਵਾ ਜ਼ਿਲ੍ਹਾ ਪੱਧਰ ਜ਼ਿਲ੍ਹਾ ਪੱਧਰ ਤੇ ਜਲ ਯੋਜਨਾ ਤੇ ਜਲ ਸਰੋਤਾਂ ਦੀ ਜੀ I S mapping ਲਈ ਵੀ ਪੱਚੀ ਲੱਖ ਰੁਪਏ ਦੀ ਰਕਮ ਜਾਰੀ ਕੀਤੀ ਗਈ ਹੈ। ਸੋ ਇਹ ਵੱਖ-ਵੱਖ ਖੇਤਰਾਂ ਦੇ ਵਿੱਚ ਪੈਸਾ ਤਾਂ ਬਹੁਤ ਜ਼ਿਆਦਾ ਖਰਚ ਕੀਤਾ ਜਾ ਰਿਹਾ, ਲੇਕਿਨ ਹੁਣ ਜੋ ਅੰਕੜੇ ਨਿਕਲ ਕੇ ਸਾਹਮਣੇ ਆਏ ਨੇ ਕਿ ਉੱਨੀ ਜ਼ਿਲ੍ਹਿਆਂ ਦੇ ਵਿੱਚ ਪਾਣੀ ਦਾ ਸ਼ੋਸ਼ਣ ਬਹੁਤ ਜ਼ਿਆਦਾ ਹੋ ਰਿਹਾ ਹੈ, ਜਿਸ ਦੇ ਵਿੱਚ ਬਹੁਤ ਸਾਰੇ ਜ਼ਿਲ੍ਹੇ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸੇ ਉਹ ਸ਼ਾਮਿਲ ਨੇ, ਜਦਕਿ ਰੋਪੜ ਦੀ ਹਾਲਤ ਜੋ ਹੈ ਇਸ ਵੇਲੇ ਸਭ ਤੋਂ ਜ਼ਿਆਦਾ ਖਰਾਬ ਦੱਸੀ ਜਾ ਰਹੀ ਹੈ ਕਿ ਇੱਥੇ ਅੰਡਰਗਰਾਉਂਡ ਵਾਟਰ ਜੋ ਹੈ ਉਹ ਕਾਫੀ ਜ਼ਿਆਦਾ ਹੇਠਾਂ ਜਾ ਚੁੱਕਿਆ ਹੈ ਤੇ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਜੋ ਹੈ ਇੱਥੇ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਤੇਈ ਜ਼ਿਲ੍ਹਿਆਂ ਦੇ ਵਿੱਚ ਜੋ ਹੈ ਜਲ ਸ਼ਕਤੀ ਕੇਂਦਰ ਵੀ ਹਾਲਾਂਕਿ ਸਥਾਪਿਤ ਕੀਤੇ ਗਏ ਨੇ। ਪਿਛਲੇ ਪੰਜ ਸਾਲਾਂ ਦੇ ਵਿੱਚ ਜੋ ਹੈ ਪੰਜਾਬ 'ਚ ਇੱਕ ਦਸ਼ਮਲਵ ਨੌਂ ਲੱਖ ਜਲ ਸੰਭਾਲ ਕਾਰਜ ਕੀਤੇ ਗਏ ਨੇ ਤੇ ਸਾਰੇ ਤੇਈ ਜ਼ਿਲ੍ਹਿਆਂ ਵਿੱਚ ਜਲ ਸ਼ਕਤੀ ਕੇਂਦਰ ਸਥਾਪਿਤ ਕੀਤੇ ਗਏ ਨੇ ਤਾਂ ਜੋ ਲੋਕਾਂ ਨੂੰ ਇੱਥੇ ਉਤਸ਼ਾਹਿਤ ਕੀਤਾ ਜਾ ਸਕੇ, ਲੋਕਾਂ ਨੂੰ ਸਾਂਭ ਸੰਭਾਲ ਬਾਰੇ ਜੋ ਹੈ ਪਾਣੀ ਦੀ ਸਿਖਾਇਆ ਜਾ ਸਕੇ। ਸੋ ਜਲ ਸ਼ਕਤੀ ਮੰਤਰਾਲੇ ਦੇ ਅਨੁਸਾਰ ਛੱਬੀ ਜੁਲਾਈ ਦੋ ਹਜ਼ਾਰ ਪੱਚੀ ਤੱਕ ਦੇਸ਼ ਭਰ ਦੇ ਵਿੱਚ ਇੱਕ ਦਸ਼ਮਲਵ ਸਤਾਸੀ ਕਰੋੜ ਜਲ ਸੰਭਾਲ ਨਾਲ ਸੰਬੰਧਿਤ ਗਤੀਵਿਧੀਆਂ ਪੂਰੀਆਂ ਕੀਤੀਆਂ ਗਈਆਂ ਹਨ ਤੇ ਸੱਤ ਸੌ ਬਾਰਾਂ ਜਲ ਸ਼ਕਤੀ ਕੇਂਦਰ ਸਥਾਪਿਤ ਵੀ ਕੀਤੇ ਗਏ ਨੇ। ਸੋ ਹੁਣ ਇਹ ਹੀ ਹੈ ਕਿ ਅਪੀਲ ਪ੍ਰਸ਼ਾਸਨ ਦੇ ਵੱਲੋਂ ਵੀ ਕਿ ਭੂਮੀਗਤ ਪਾਣੀ ਦੇ ਸ਼ੋਸ਼ਣ ਨੂੰ ਕੰਟਰੋਲ ਕਰਨ ਦੀ ਲੋੜ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਜੇਕਰ ਭੂਮੀਗਤ ਪਾਣੀ ਦੇ ਸ਼ੋਸ਼ਣ ਦੀ ਗਤੀ ਇਸੇ ਰਫ਼ਤਾਰ ਦੇ ਨਾਲ ਜਾਰੀ ਰਹੀ ਤਾਂ ਅਗਲੇ ਕੁਝ ਸਾਲਾਂ ਦੇ ਵਿੱਚ ਪੰਜਾਬ ਨੂੰ ਗੰਭੀਰ ਜਲ ਸੰਕਟ ਦੇ ਨਾਲ ਜੋ ਹੈ ਉਹ ਜੂਝਣਾ ਪੈ ਸਕਦਾ ਹੈ। ਸੋ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਨਾਲ ਦੇ ਨਾਲ ਦੱਸੋ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਆਪਣੇ ਇਲਾਕੇ ਦੇ ਵਿੱਚ ਦੇਖਦੇ ਹੋ ਕਿ ਅੰਡਰਗਰਾਉਂਡ ਵਾਟਰ ਦੀ ਜਿਹੜੀ ਵਰਤੋਂ ਹੈ ਉਹ ਜ਼ਿਆਦਾ ਇਸਤੇਮਾਲ ਜਾਂ ਜ਼ਿਆਦਾ ਉਸ ਦਾ ਕੋਈ ਜਿਹੜਾ ਹੈ ਗਲਤ ਇਸਤੇਮਾਲ ਤਾਂ ਨਹੀਂ ਕਰ ਰਿਹਾ, ਕਿਉਂਕਿ ਬਹੁਤ ਸਾਰੇ ਇਲਾਕੇ ਅਜਿਹੇ ਨੇ ਜਿੱਥੇ ਕਿ ਦੁਰਵਰਤੋਂ ਵੀ ਕੀਤੀ ਜਾਂਦੀ ਹੈ ਬਹੁਤ ਜ਼ਿਆਦਾ ਪਾਣੀ ਦੀ। ਸੋ ਉਹ ਚੀਜ਼ ਨੂੰ ਹੁਣ ਧਿਆਨ ਰੱਖਣਾ ਪਵੇਗਾ ਤੇ ਜੇਕਰ ਲੋਕੀ ਉਸ ਚੀਜ਼ ਦਾ ਧਿਆਨ ਨਹੀਂ ਰੱਖਦੇ ਤਾਂ ਫਿਰ ਮਾਹਿਰਾਂ ਦਾ ਮੰਨਣਾ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਪੰਜਾਬ ਨੂੰ ਜੋ ਹੈ ਗੰਭੀਰ ਜਲ ਸੰਕਟ ਦੇ ਨਾਲ ਜੂਝਣਾ ਪੈ ਸਕਦਾ ਹੈ।